ਖਬਰ ਲੈਣੇ ਆ ਸ਼੍ਰੀ ਮੁਖਸਰ ਸਾਹਿਬ ਤੋਂ ਜਿੱਥੇ ਕੈਬਨਿਟ ਮੰਤਰੀ ਡਾਕਟਰ ਬਜੀਤ ਕੌਰ ਦੇ ਵੱਲੋਂ ਅੱਜ ਬਾਜ਼ਾਰ ਦੇ ਵਿੱਚ ਬਹਿ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਐਨਾਂ ਹੀ ਨਹੀਂ ਉਹਨਾਂ ਦੇ ਵੱਲੋਂ ਇਹਨਾਂ ਸਮੱਸਿਆਵਾਂ ਦਾ ਹੱਲ ਕਰਨ ਦੀ ਕੋਈ ਵੀ ਕੀਤੀ ਗਈ ਇਸ ਮੌਕੇ ਤੇ ਕੈਬਨਿਟ ਮੰਤਰੀ ਡਾਕਟਰ ਬਜੀਤ ਕੌਰ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਸਮੱਸਿਆ ਸੁਣਨੇ ਮਲੋਟ ਪਹੁੰਚੇ ਹਾਂ ਕਿਸ ਤਰ੍ਹਾਂ ਦੀਆਂ ਲੋਕਾਂ ਦੀਆਂ ਸਮੱਸਿਆ ਸੁਣਦੇ ਆ ਦੇਖੋ ਕਿ ਮੈਂ ਅੱਜ ਆਪਣੇ ਮਲੋਟ ਸ਼ਹਿਰ ਦੇ ਵਿੱਚ ਬਾਜ਼ਾਰ ਦੇ ਵਿੱਚ ਆਈਆਂ ਕਿਉਂਕਿ ਮੇਰੇ ਪੈਂਟ ਭਰਾ ਜਿਹੜੇ ਦੁਕਾਨਾਂ ਤੇ ਕੰਮ ਕਰਦੇ ਨੇ ਮੇਰੇ ਦੁਕਾਨਦਾਰ ਭਰਾ ਉਹਨਾਂ ਦੀਆਂ ਸਮੱਸਿਆਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਮੈਂ ਬਾਜ਼ਾਰ ਦੇ ਵਿੱਚ ਆਈਆਂ ਕਿਉਂਕਿ ਇਹ ਉਹ ਭੈਣ ਭਰਾ ਨੇ ਜਿਹੜੇ ਸਾਰਾ ਦਿਨ ਦੁਕਾਨਾਂ ਤੇ ਕੰਮ ਕਰਦੇ ਔਰ ਇਹਨਾਂ ਕੋਲ ਟਾਈਮ ਨਹੀਂ ਹੁੰਦਾ ਜਦੋਂ ਕਿਤੇ ਮੈਂ ਹੁੰਨੀ ਆ ਤਾਂ ਇਹ ਆਪਦੇ ਕੰਮ 'ਚ ਬਿਜ਼ੀ ਹੁੰਦੇ ਨੇ ਇਸ ਕਰਕੇ ਮੈਂ ਅਫਸਰ ਸਹਿਬਾਨ ਨਾਲ ਲੈ ਕੇ ਜਿਹੜੀਆਂ ਇੱਥੋਂ ਦੀਆਂ ਲੋਕਲ ਸਮੱਸਿਆਵਾਂ ਸੁਣਾ ਲਈਆਂ ਸੋ ਉਹਨਾਂ ਨੂੰ ਹੱਲ ਕਰਾਂਗੇ ਮੈਮ ਕਿਸ ਤਰ੍ਹਾਂ ਦੇਖ ਦਿਓ ਪਾਕ ਤੇ ਭਾਰ ਦੇ ਵਿੱਚ ਵਿਰਾਮ ਹੋਇਆ ਸੀ ਤਾਂ ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਜਿਹੜਾ ਇੱਕ ਵਿਸ਼ਵਾਸ ਤੋੜਿਆ ਗਿਆ ਤਾਂ ਉਸ ਨੂੰ ਕਿਵੇਂ ਦੇਖੀਏ ਪਾਕਿਸਤਾਨ ਦੀ ਜੇ ਪਿਛਲੇ ਸਾਲਾਂ ਤੋਂ ਜਦੋਂ ਤੋਂ ਆਜ਼ਾਦੀ ਮਿਲੀ ਹੈ ਉਸ ਤੋਂ ਬਾਅਦ ਜਿੰਨੀਆਂ ਵੀ ਜੰਗਾਂ ਹੋਈਆਂ ਉਹਦੇ ਵਿੱਚ ਕਿਤੇ ਨਾ ਕਿਤੇ ਪਾਕਿਸਤਾਨ ਵੱਲੋਂ ਇਹੋ ਜਿਹੀਆਂ ਹਰਕਤਾਂ ਸਾਹਮਣੇ ਆਉਂਦੀਆਂ ਰਹੀਆਂ ਸੋ ਇਹ ਐਕਸਪੈਕਟਿਡ ਸੀਗਾ ਕਿ ਅਸੀਂ ਭਾਵੇਂ ਇਹਨੂੰ ਆਪਾਂ ਜੂਤਬੰਦੀ ਹੋ ਗਈ ਹੈ ਪਰ ਅਸੀਂ ਆਪਣੇ ਆਪ ਤੋਂ ਪੂਰੀ ਤਰ੍ਹਾਂ ਅਲਰਟ ਸੀ ਸਾਡੀ ਜਿਹੜੀ ਸੈਨਾ ਸੀ ਸੋ ਭਾਰਤ ਦੀ ਸੈਨਾ ਜਿਹੜੀ ਆ ਉਹ ਬਹੁਤ ਹੀ ਮਜ਼ਬੂਤੀ ਦੇ ਨਾਲ ਭਾਰਤ ਦੀ ਰਾਖੀ ਕਰ ਰਹੀ ਹੈ ਸਾਨੂੰ ਉਹਨਾਂ ਤੇ ਮਾਣ ਕੁਝ ਦਿਨ ਬਾਅਦ ਅੱਜ ਭਾਰਤ ਪਾਕ ਸਤਾਂ ਦੀ ਦੋਨਾਂ ਦੇਸ਼ਾਂ ਦੀ ਮੀਟਿੰਗ ਵੀ ਹੋ ਰਹੀ ਹੈ ਉਸ ਨੂੰ ਕਿਵੇਂ ਦੇਖਦੇ ਹੋ ਬਹੁਤ ਚੰਗੀ ਗੱਲ ਹੈ ਕਿਉਂਕਿ ਅ ਅਸੀਂ ਅਮਨ ਚਾਹੁੰਦੇ ਆ ਸ਼ਾਂਤੀ ਚਾਹੁੰਦੇ ਆ ਕਿਉਂਕਿ ਜਿਹੜੇ ਯੁੱਧ ਹੁੰਦੇ ਆ ਉਹਨਾਂ ਦਾ ਖਾਮਿਆਜ਼ਾ ਜਿਹੜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਸੋ ਆਮ ਲੋਕਾਂ ਦੀ ਜ਼ਿੰਦਗੀ ਦੇ ਲਈ ਸਾਡੇ ਸੈਨਿਕ ਜਿਹੜੇ ਆ ਉਹ ਸਰਹੱਦਾਂ ਤੇ ਲੜਦੇ ਆ ਸੋ ਇਸ ਮੀਟਿੰਗ ਦੇ ਵਿੱਚ ਚੰਗੇ ਰਿਜ਼ਲਟ ਆਉਣ ਇਹ ਅਸੀਂ ਕਾਮਨਾ ਕਰਦੇ ਹਾਂ ਪੰਜਾਬ ਦੇ ਵਿੱਚ ਸਕੂਲ ਬੰਦ ਨੇ ਤਾਂ ਅਕਸਰ ਹੁਣ ਖੋਲੇ ਵੀ ਗਏ ਨੇ ਲੋਕਾਂ ਨੂੰ ਡਰ ਪਿਆ ਤਾਂ ਕਾਫੀ ਮਾਹੌਲ ਬਣਿਆ ਪਿਆ ਕੀ ਅਪੀਲ ਕਰਦੇ ਹੋ ਪਹਿਲਾਂ ਤਾਂ ਮੈਂ ਆਪਣੇ ਸਾਰੇ ਲੋਕਾਂ ਨੂੰ ਇਹ ਅਪੀਲ ਕਰਾਂਗੀ ਕਿ ਆਪਣੇ ਮਨ 'ਚ ਕਿਸੇ ਤਰ੍ਹਾਂ ਦਾ ਡਰ ਪੈ ਨਾ ਰੱਖੋ ਕਿਉਂਕਿ ਅਸੀਂ ਲੋਕਾਂ ਦੇ ਨਾਲ ਆ ਕਰ ਕਿਸੇ ਨਾਲ ਲੋਕਾਂ ਦੇ ਨਾਲ ਹੈ ਔਰ ਖਾਸ ਕਰਕੇ ਮੈਂ ਮੀਡੀਆ ਵਾਲਿਆਂ ਨੂੰ ਅਪੀਲ ਕਰਾਂਗੀ ਕਿ ਜਿਹੜੇ ਕਈ ਵਾਰੀ ਬਹੁਤ ਜ਼ਿਆਦਾ ਚੀਜ਼ਾਂ ਨੂੰ ਐਗਜ਼ੈਗਰੇਟ ਕਰਕੇ ਲੋਕਾਂ ਤੱਕ ਪਹੁੰਚਾਇਆ ਜਾਂਦਾ ਸੋ ਇਸ ਤਰ੍ਹਾਂ ਨਾ ਕੀਤਾ ਜਾਵੇ ਹਾਲਾਤ ਨੋਰਮਲ ਹੈ ਤਾਂ ਲੋਕਾਂ ਤੱਕ ਉਹ ਨੋਰਮਲ ਹੀ ਦਿਖਾਏ ਜਾਣ ਤਾਂ ਕਿ ਸਾਡੇ ਪਰਿਵਾਰ ਹੈ ਜਿਹੜੇ ਉਹ ਕਿਸੇ ਤਰ੍ਹਾਂ ਨਾਲ ਪੈਪੀ ਤਣਾਅ ਨਾ ਬਿਲਕੁਲ ਅਮਨ ਸ਼ਾਂਤੀ ਵਾਲਾ ਬਖਾਉ ਠੀਕ ਹੈ ਤੇ ਇਹ ਵਨ ਪੰਜਾਬੀ ਟੀਵੀ ਲਈ ਮੁਖਸਰ ਸਾਹਿਬ ਤੋਂ ਸੋਨ ਟਲਾਦੀ ਰਿਪੋਰਟ ਖਬਰ ਲੈਣੇ ਆਂ ਸ਼੍ਰੀ ਮੁਖਸਰ ਸਾਹਿਬ ਤੋਂ ਜਿੱਥੇ ਕੈਬਨਿਟ ਮੰਤਰੀ ਡਾਕਟਰ ਬਜੇਤ ਕੌਰ ਦੇ ਵੱਲੋਂ ਅੱਜ ਬਾਜ਼ਾਰ ਦੇ ਵਿੱਚ ਬਹਿ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਐਨਆਈ ਨੇ ਉਹਨਾਂ ਦੇ ਵੱਲੋਂ ਇਹਨਾਂ ਸਮੱਸਿਆਵਾਂ ਦਾ ਹੱਲ ਕਰਨ ਦੀ ਕੋਈ ਵੀ ਕੀਤੀ ਗਈ ਇਸ ਮੌਕੇ ਤੇ ਕੈਬਨਿਟ ਮੰਤਰੀ ਡਾਕਟਰ ਵਜੀਰ ਕੌਰ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਸਮੱਸਿਆ ਸੁਣਨੇ ਮਲੋਟ ਪਹੁੰਚੇ ਹਾਂ ਕਿਸ ਤਰ੍ਹਾਂ ਦੀ ਲੋਕਾਂ ਦੀ ਸਮੱਸਿਆ ਸੁਣ ਰਹੇ ਹੋ ਅ ਦੇਖੋ ਜੀ ਮੈਂ ਅੱਜ ਆਪਣੇ ਮਲੋਟ ਸ਼ਹਿਰ ਦੇ ਵਿੱਚ ਬਾਜ਼ਾਰ ਦੇ ਵਿੱਚ ਆਈਆਂ ਕਿਉਂਕਿ ਮੇਰੇ ਭੈਣ ਭਰਾ ਜਿਹੜੇ ਦੁਕਾਨਾਂ ਤੇ ਕੰਮ ਕਰਦੇ ਨੇ ਮੇਰੇ ਦੁਕਾਨਦਾਰ ਭਰਾ ਉਹਨਾਂ ਦੀਆਂ ਸਮੱਸਿਆਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਮੈਂ ਬਾਜ਼ਾਰ ਦੇ ਵਿੱਚ ਆਈਆਂ ਕਿਉਂਕਿ ਇਹ ਉਹ ਭੈਣ ਭਰਾ ਨੇ ਜਿਹੜੇ ਸਾਰਾ ਦਿਨ ਦੁਕਾਨਾਂ ਤੇ ਕੰਮ ਕਰਦੇ ਔਰ ਇਹਨਾਂ ਕੋਲ ਟਾਈਮ ਨਹੀਂ ਹੁੰਦਾ ਜਦੋਂ ਕਿਤੇ ਮੈਂ ਹੁੰਨੀ ਆ ਤਾਂ ਇਹ ਆਪਦੇ ਕੰਮ 'ਚ ਬਿਜ਼ੀ ਹੁੰਦੇ ਨੇ ਇਸ ਕਰਕੇ ਮੈਂ ਅਫਸਰ ਸਹਿਬਾਨ ਨੂੰ ਨਾਲ ਲੈ ਕੇ ਜਿਹੜੀਆਂ ਇੱਥੋਂ ਦੀਆਂ ਲੋਕਲ ਸਮੱਸਿਆਵਾਂ ਸੁਣਾਣ ਆਈ ਆ ਸੋ ਉਹਨਾਂ ਨੂੰ ਹੱਲ ਕਰਾਂਗੇ ਮੈਮ ਕਿਸ ਤਰ੍ਹਾਂ ਦੇਖ ਦਿਓ ਪਾਕ ਤੇ ਭੱਦ ਦੇ ਵਿੱਚ ਵਿਰਾਮ ਹੋਇਆ ਸੀ ਤਾਂ ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਜਿਹੜਾ ਇੱਕ ਵਿਸ਼ਵਾਸ ਤੋੜਿਆ ਗਿਆ ਤਾਂ ਉਸਨੇ ਕਿ ਮੈਨੂੰ ਕਿਹਾ ਪਾਕਿਸਤਾਨ ਦੀ ਜੇ ਪਿਛਲੇ ਸਾਲਾਂ ਤੋਂ ਜਦੋਂ ਤੋਂ ਆਜ਼ਾਦੀ ਮਿਲੀ ਹੈ ਉਸ ਤੋਂ ਬਾਅਦ ਜਿੰਨੀਆਂ ਵੀ ਜੰਗਾਂ ਹੋਈਆਂ ਉਹਦੇ ਵਿੱਚ ਕਿਤੇ ਨਾ ਕਿਤੇ ਪਾਕਿਸਤਾਨ ਵੱਲੋਂ ਇਹੋ ਜਿਹੀਆਂ ਹਰਕਤਾਂ ਸਾਹਮਣੇ ਆਉਂਦੀਆਂ ਰਹੀਆਂ ਸੋ ਇਹ ਐਕਸਪੈਕਟਡ ਸੀਗਾ ਕਿ ਅਸੀਂ ਭਾਵੇਂ ਇਹਨੂੰ ਆਪਾਂ ਜੁੱਦਬੰਦੀ ਹੋ ਗਈ ਹੈ ਪਰ ਅਸੀਂ ਆਪਣੇ ਆਪ ਤੋਂ ਪੂਰੀ ਤਰ੍ਹਾਂ ਅਲਰਟ ਸੀ ਸਾਡੀ ਜਿਹੜੀ ਸੈਨਾ ਸੀ ਸੋ ਭਾਰਤ ਦੀ ਸੈਨਾ ਜਿਹੜੀ ਆ ਉਹ ਬਹੁਤ ਹੀ ਮਜ਼ਬੂਤੀ ਦੇ ਨਾਲ ਭਾਰਤ ਦੀ ਰਾਖੀ ਕਰ ਰਹੀ ਹੈ ਸਾਨੂੰ ਉਹਨਾਂ ਤੇ ਮਾਣ ਕੁਝ ਦਿਨ ਬਾਅਦ ਅੱਜ ਭਾਰਤ ਪਾਕ ਸਤਾਂ ਦੀ ਦੋਨਾਂ ਦੇਸ਼ਾਂ ਦੀ ਮੀਟਿੰਗ ਵੀ ਹੋ ਰਹੀ ਹੈ ਉਸ ਨੂੰ ਕਿਵੇਂ ਦੇਖਦੇ ਹੋ ਬਹੁਤ ਚੰਗੀ ਗੱਲ ਹੈ ਕਿਉਂਕਿ ਅਸੀਂ ਅਮਨ ਚਾਹੁੰਦੇ ਆ ਸ਼ਾਂਤੀ ਚਾਹੁੰਦੇ ਆ ਕਿਉਂਕਿ ਜਿਹੜੇ ਯੁੱਧ ਹੁੰਦੇ ਆ ਉਹਨਾਂ ਦਾ ਖਾਮਿਆਜ਼ਾ ਜਿਹੜਾ ਆਮ ਲੋਕਾਂ ਨੂੰ ਭੁਟਣਾ ਪੈਂਦਾ ਸੋ ਆਮ ਲੋਕਾਂ ਦੀ ਜ਼ਿੰਦਗੀ ਦੇ ਲਈ ਸਾਡੇ ਸੈਨਿਕ ਜਿਹੜੇ ਆ ਉਹ ਸਰਹੱਦਾਂ ਤੇ ਲੜਦੇ ਆ ਸੋ ਇਸ ਮੀਟਿੰਗ ਦੇ ਵਿੱਚ ਚੰਗੇ ਰਿਜ਼ਲਟ ਆਉਣ ਇਹ ਅਸੀਂ ਕਾਮਨਾ ਕਰਦੇ ਆ ਪੰਜਾਬ ਦੇ ਵਿੱਚ ਸਕੂਲ ਬੰਦ ਨੇ ਤਾਂ ਅਕਸਰ ਖੋਲੇ ਵੀ ਗਏ ਨੇ ਲੋਕਾਂ ਦੇ ਵਿੱਚ ਡਰ ਪਿਆ ਦਾ ਕਾਫੀ ਮਾਹੌਲ ਬਣਿਆ ਪਿਆ ਕੀ ਅਪੀਲ ਕਰਦੇ ਹੋ ਪਹਿਲਾਂ ਤਾਂ ਮੈਂ ਆਪਣੇ ਸਾਰੇ ਲੋਕਾਂ ਨੂੰ ਇਹ ਅਪੀਲ ਕਰਾਂਗੀ ਕਿ ਆਪਣੇ ਮਨ 'ਚ ਕਿਸੇ ਤਰ੍ਹਾਂ ਦਾ ਡਰ ਮੈਂ ਨਾਰਕੋ ਤੇ ਕਿਸੇ ਲੋਕਾਂ ਦੇ ਨਾਲ ਆ ਕਰਕੇ ਸੈਨਾ ਲੋਕਾਂ ਦੇ ਨਾਲ ਹੈ ਔਰ ਖਾਸ ਕਰਕੇ ਮੈਂ ਮੀਡੀਆ ਵਾਲਿਆਂ ਨੂੰ ਅਪੀਲ ਕਰਾਂਗੀ ਕਿ ਜਿਹੜੇ ਕਈ ਵਾਰੀ ਬਹੁਤ ਜ਼ਿਆਦਾ ਚੀਜ਼ਾਂ ਨੂੰ ਐਗਜ਼ੈਗਰੇਟ ਕਰਕੇ ਲੋਕਾਂ ਤੱਕ ਪਹੁੰਚਾਇਆ ਜਾਂਦਾ ਸੋ ਇਸ ਤਰ੍ਹਾਂ ਨਾ ਕੀਤਾ ਜਾਵੇ ਹਾਲਾਤ ਨਾਰਮਲ ਹੈ ਤਾਂ ਲੋਕਾਂ ਤੱਕ ਉਹ ਨਾਰਮਲ ਹੀ ਦਿਖਾਏ ਜਾਣ ਤਾਂ ਕਿ ਸਾਡੇ ਪਰਿਵਾਰ ਹੈ ਜਿਹੜੇ ਉਹ ਕਿਸੇ ਤਰ੍ਹਾਂ ਨਾਲ ਪ੍ਰੇਪੀਤ ਨਾ ਹੋ ਬਿਲਕੁਲ ਅਮਨ ਸ਼ਾਂਤੀ ਵਾਲਾ ਮਾਹੌਲ ਠੀਕ ਹੈ ਤਾਂ ਏਵਨ ਪੰਜਾਬੀ ਟੀਵੀ ਲਈ ਮੁਖਸ਼ਰ ਸਾਹਿਬ ਤੋਂ ਸੋਨ ਟਲਦੀ ਰਿਪੋਰਟ